ਤਾਂ ਬਿਕਰਮ ਮਜੀਠੀਆ ਨੇ ਦਰਅਸਲ ਦਾਅਵਾ ਕੀਤਾ ਸੀ ਕਿ ਪੂਰੀ ਸਿਕਿਉਰਿਟੀ ਉਹਨਾਂ ਦੇ ਕੋਲੋਂ ਇੱਕਦਮ ਵਾਪਸ ਲੈ ਲਈ ਗਈ, ਪਰ ਦੱਸ ਦਈਏ ਕਿ ਹੁਣ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਆਖਿਆ ਕਿ ਉਹਨਾਂ ਨੂੰ ਐਸਕੋਰਟ ਗੱਡੀ ਤੇ ਗਨਮੈਨ ਦਿੱਤੇ ਹੋਏ ਨੇ। ਉਹਨਾਂ ਨੇ ਆਖਿਆ ਰਿਵਿਊ ਕਰਨ ਤੋਂ ਬਾਅਦ ਹੀ ਮਜੀਠੀਆ ਦੀ ਸਿਕਿਉਰਿਟੀ ਘਟਾਈ ਗਈ ਹੈ। ਸੋ ਕੱਲ੍ਹ ਦੱਸ ਦਈਏ ਕਿ ਮਾਮਲਾ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਆਇਆ। ਪਹਿਲਾਂ ਸੁਖਬੀਰ ਬਾਦਲ ਨੇ ਟਵੀਟ ਕੀਤਾ ਸੋਸ਼ਲ ਮੀਡੀਆ ਤੇ ਔਰ ਫਿਰ ਸਾਰੀ ਜਾਣਕਾਰੀ ਸਾਂਝੀ ਕੀਤੀ ਔਰ ਉਸ ਤੋਂ ਬਾਅਦ ਬਿਕਰਮ ਮਜੀਠੀਆ ਦਾ ਵੀ ਇਸ ਤੇ ਬਿਆਨ ਆਇਆ। ਉਹਨਾਂ ਨੇ ਆਖਿਆ ਕਿ ਤੁਰੰਤ ਪ੍ਰਭਾਵ ਦੇ ਨਾਲ ਮੇਰੀ ਸੁਰੱਖਿਆ ਇੱਕਦਮ ਵਾਪਸ ਲੈ ਲਈ ਗਈ ਤੇ ਸੀਐਮ ਤੇ ਤਿੱਖੇ ਨਿਸ਼ਾਨੇ ਵੀ ਸਾਧਦੇ ਹੋਏ ਨਜ਼ਰ ਆਏ ਬਿਕਰਮ ਮਜੀਠੀਆ, ਜਿਸ ਤੋਂ ਬਾਅਦ ਅੱਜ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਦਾ ਬਿਆਨ ਸਾਹਮਣੇ ਆਇਆ, ਜਿਨ੍ਹਾਂ ਕੋਲੋਂ ਸਿਕਿਉਰਿਟੀ ਦਾ ਪੂਰਾ ਜ਼ਿੰਮਾ ਹੈ।
ਦੀ ਵਿਡਰਾਲ ਦੀ ਗੱਲਾਂ ਚੱਲ ਰਹੀਆਂ, ਉਹ ਠੀਕ ਨਹੀਂ ਹੈ। ਇਨਫੈਕਟ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਹੈ, ਉਹ ਥ੍ਰੈਟ ਪਰਸੈਪਸ਼ਨ ਦੇ ਬੇਸਿਸ ਤੇ ਦਿੱਤੀ ਜਾਂਦੀ ਹੈ। ਇੱਕ ਸਿਕਿਉਰਿਟੀ ਰਿਵਿਊ ਕਮੇਟੀ ਹੈ ਜਿਹੜੀ ਕਿ ਪੀਰੀਓਡਿਕਲੀ ਇਸ ਨੂੰ ਰਿਵਿਊ ਕਰਦੀ ਹੈ ਔਰ ਉਸ ਦੇ ਜਿਹੜਾ ਥ੍ਰੈਟ ਪਰਸੈਪਸ਼ਨ ਹੈ, ਉਸ ਦੇ ਬੇਸਿਸ ਤੇ ਉਸ ਨੂੰ ਅ, ਵਧਾਉਂਦੀ ਜਾਂ ਘਟਾਉਂਦੀ ਹੈ। ਸੋ ਜਿਹੜੀ ਸਾਡੀ latest review committee, security review committee ਦੀ ਮੀਟਿੰਗ ਹੋਈ ਸੀ, ਉਸ ਦੇ ਰਿਕਮੈਂਡੇਸ਼ਨ ਦੇ ਬੇਸਿਸ ਤੇ ਅ, ਮਜੀਠੀਆ ਸਾਹਿਬ ਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਗਈ ਹੈ, ਅ, ਪਰ ਹੁਣ ਵੀ ਉਹਨਾਂ ਕੋਲ ਸਫੀਸ਼ੀਐਂਟ ਸਿਕਿਉਰਿਟੀ ਮੌਜੂਦ ਹੈ, ਇਨਕਲੂਡਿੰਗ ਐਸਕੋਰਟ ਵਹੀਕਲ ਔਰ ਗਨਮੈਨ ਪਰਯਾਪਤ ਨੰਬਰਸ ਦੇ ਵਿੱਚ ਉਹਨਾਂ ਕੋਲ ਹੈਗੇ।
ਸਰਕਾਰ 'ਚ ਇਹ ਸਿੱਧੂ ਮੂਸੇ ਵਾਲੇ ਕੇਸ ਚੋਂ ਵੀ ਬੜਾ ਕਲੀਅਰ ਹੈ। ਅਰਪਿਤ ਸ਼ੁਕਲਾ ਜੀ ਨੂੰ ਤਾਂ ਸਤਿਕਾਰਯੋਗ ਨੇ, I have lot of respect for him, ਮਗਰ ਕਿਤੇ ਨਾ ਕਿਤੇ ਨਾ ਜੀ ਅੱਜ ਜੋ ਹਾਲਾਤ ਸਰਕਾਰ 'ਚ ਬਣ ਗਏ ਆ, ਰੀੜ੍ਹ ਦੀ ਹੱਡੀ ਕਈ ਅਫਸਰਾਂ ਦੀ ਕਮਜ਼ੋਰ ਹੋ ਗਈ ਹੈ ਔਰ ਇੱਕ ਬਦਲੀ ਕਾਰਨ ਬਣ ਗਿਆ। ਅਰਪਿਤ ਸ਼ੁਕਲਾ ਦੀ ਗੱਲ ਦਾ ਮੈਂ ਤਾਂ ਤਵੱਜੋ ਨਹੀਂ ਲੈ ਰਿਹਾ, ਨੋਟਿਸ ਨਹੀਂ ਲੈ ਰਿਹਾ, ਕਿਉਂਕਿ ਅਮਨ ਅਰੋੜਾ ਸਾਹਿਬ ਸਭ ਕੁਝ ਹੀ ਬੋਲ ਰਹੇ, ਪਾਰਟੀ ਦੇ ਪ੍ਰਧਾਨ ਹੈ, ਕਹਿ ਰਿਹਾ ਕਿ ਹਾਂ ਸਿਕਿਉਰਿਟੀ ਵਿਡਰਾਅ ਕਰਤੀ ਗਈ ਹੈ ਔਰ ਕਹਿੰਦਾ ਜੀ ਇੱਕ ਵਿਡਰਾਅ ਜਿਹੜੇ ਬੰਦੇ ਤੇ ਨਸ਼ੇ ਦੇ ਆਰੋਪ ਹੋਣ, ਉਹਨੂੰ ਪ੍ਰਧਾਨ ਮੰਤਰੀ ਲੈਵਲ ਦੀ ਸਿਕਿਉਰਿਟੀ ਕਿਉਂ? ਤੇ ਮੇਰਾ ਅਮਨ ਅਰੋੜਾ ਸਾਹਿਬ ਨੂੰ ਸਿੱਧਾ ਸਵਾਲ ਪੁੱਛ ਲਿਓ, ਅਮਨ ਅਰੋੜਾ ਜੀ, ਇਹ ਤਿੰਨ ਸਾਲ ਲੱਗ ਗਏ ਤੁਹਾਨੂੰ ਇਹ ਫੈਸਲੇ ਤੇ ਪਹੁੰਚਦੇ ਪਹੁੰਚਦੇ? ਔਰ ਫਿਰ ਮੇਰਾ ਸਵਾਲ ਦਾ ਜਵਾਬ ਦੇ ਦਿਓ, ਜਿਹਨੇ ਇੱਕ ਧੀ ਭੈਣ ਨਾਲ ਮਿਸਬਿਹੇਵ ਕੀਤਾ ਹੋਵੇ, ਉਹਦੀ ਇੱਜ਼ਤ ਨੂੰ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਉਹ ਆਨਰ ਉਤੋਂ ਦੀ ਆਨਰੇਬਲ ਐਮਪੀ ਹੋਵੇ ਸਵਾਤੀ ਮਾਲੀਵਾਲ ਜੀ, ਉਹਨਾਂ ਨਾਲ ਵੈਭਵ ਕੁਮਾਰ ਨੇ ਜੋ ਕੀਤਾ ਤੇ ਉਹਨੂੰ ਜ਼ੈਡ ਪਲੱਸ ਸਿਕਿਉਰਿਟੀ ਦੇਣ ਦਾ ਕੀ ਪੈਮਾਨਾ ਜੀ?
ਲਿਕਰ ਸਕੈਮ ਦੇ ਵੀ
ਮੈਂ ਆ ਰਿਹਾ ਜੀ, ਆ ਰਿਹਾ ਅਗਲੀ ਗੱਲ।
ਲਿਕਰ ਸਕੈਮ 'ਚ ਉਹ ਅੰਦਰ ਰਹਿ ਕੇ ਆਏ ਆ। ਆਨਰੇਬਲ ਕੋਰਟ ਨੇ ਆਰਡਰ ਦਿੱਤੇ ਆ ਕਿ ਇਹ ਬੰਦਾ ਐਡਾ ਖਤਰਨਾਕ ਹੈ, ਇਹਨੂੰ ਨਾ ਸੀਐਮ ਹਾਊਸ ਵੜਨ ਦੇਣਾ ਚਾਹੀਦਾ ਦਿੱਲੀ 'ਚ ਤੇ ਨਾ ਸੈਕਟਰੀਏਟ ਦੇਣਾ ਚਾਹੀਦਾ। ਬੰਦਾ ਉਹ ਦਿੱਲੀ ਦਾ ਬਸ਼ਿੰਦਾ ਤੇ ਸਿਕਿਉਰਿਟੀ ਉਹਨੂੰ ਪੰਜਾਬ ਵਾਲੇ ਦੇ ਰਹੇ, ਕੀ ਕਾਰਨ ਹੈ? ਅਮਨ ਅਰੋੜਾ ਸਾਹਿਬ, ਜ਼ਰੂਰ ਦੱਸਿਓ। ਦੂਜਾ ਵਿਜੇ ਨਾਇਰ, ਗੋਆ 'ਚ ਇੱਕ ਕੇਸ ਬਣਿਆ ਇਹਦੇ ਤੇ, ਔਰ ਉਹ ਉਸ ਵੇਲੇ ਵੀ ਕੁਝ ਇਹੋ ਜਿਹਾ ਹੀ ਕੇਸ ਬਣਿਆ ਜਿਹੇ ਜਿਹਾ ਵੈਭਵ ਕੁਮਾਰ ਦਾ। ਮਾੜੇ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਮੈਂ ਤਾਂ ਇਹੀ ਕਹਿ ਸਕਦਾ। ਉਹ ਢਾਈ ਸਾਲ ਅੰਦਰ ਰਹਿ ਕੇ ਆਇਆ, ਨਾਲ ਹੀ ਕੇਜਰੀਵਾਲ ਸਾਹਿਬ ਆ, ਮਨੀਸ਼ ਸਿਸੋਦੀਆ ਜੈਨ ਸਾਹਿਬ ਨਾਲ। ਉਹਨੂੰ ਸਿਕਿਉਰਿਟੀ ਦੇਣ ਦੀ ਕੀ ਲੋੜ ਹੈ? ਉਹਨਾਂ ਨੂੰ ਘਰ ਦੇਣ ਦੀ ਕੀ ਲੋੜ ਹੈ? ਪੰਜਾਬ ਦਾ ਖਜ਼ਾਨਾ ਕਿਉਂ ਉਹਨਾਂ ਤੇ ਖਰਚਿਆ ਜਾ ਰਿਹਾ? ਕੇਜਰੀਵਾਲ ਸਾਹਿਬ ਆਪ ਸਾਲ ਡੇਢ ਸਾਲ ਉਹ ਅੰਦਰ ਰਹਿ ਕੇ ਆਏ ਆ, ਭਾਈ ਉਹਨਾਂ ਨੂੰ ਕਿਉਂ ਦਿੱਤੀ ਆ? ਮਨੀਸ਼ ਸਿਸੋਦੀਏ ਨੂੰ ਕਿਉਂ ਦਿੱਤੀ ਆ? ਜੈਨ ਨੂੰ ਕਿਉਂ ਦਿੱਤੀ ਆ? ਇਸ ਲਈ ਮੈਂ ਧੰਨਵਾਦੀ ਆ ਆਪਣਾ ਅਰੋੜਾ ਸਾਹਿਬ ਦਾ ਕਿ ਉਹ ਆਪ ਹੀ ਤਸਦੀਕ ਕਰ ਰਹੇ ਆ ਕਿ ਇਹ ਫੈਸਲੇ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਹੋ ਰਹੇ।
ਮਜੀਠੀਆ ਸਾਹਿਬ, ਤੁਹਾਡੇ ਕੋਲ ਸਿਕਿਉਰਿਟੀ ਹੈ? ਉਹ ਕਹਿੰਦੇ ਸੀ ਆਫੀਸ਼ੀਅਲ ਐਸਕੋਰਟ ਹੈ, ਕੁਝ ਘਟਾਈ ਗਈ ਹੈ, ਅਸੀਂ ਵਾਪਸ ਨਹੀਂ ਲਈ।
ਇਸ ਤਰ੍ਹਾਂ ਸ਼ਨੀਵਾਰ ਇਹ ਲੌਂਗ ਵੀਕਐਂਡ ਸੀ ਕਿ ਨਹੀਂ ਸੀ?
ਜੀ।
ਮਜੀਠੀਏ ਲਈ ਤਾਂ ਇਹਨਾਂ ਨੇ ਸ਼ਨੀਵਾਰ ਨੂੰ ਦਫ਼ਤਰ ਖੋਲ੍ਹ ਲਿਆ। ਉਨੱਤੀ ਤਰੀਕ ਨੂੰ ਸੱਤ ਵਜੇ ਸਾਨੂੰ ਆਰਡਰ ਮਿਲੇ ਆ। ਤੁਸੀਂ ਦੱਸ ਦਿਓ, ਸੈਕਟਰੀਏਟ ਲੱਗਦਾ ਉਨੱਤੀ ਤਰੀਕ ਨੂੰ? ਸ਼ਨੀਵਾਰ ਰਾਤ ਨੂੰ ਇਹ ਜਿਹੀ ਕਿਹੜੀ ਤੁਸੀਂ ਸਿਕਿਉਰਿਟੀ ਰਿਵਿਊ ਕਰ ਲਈ ਕਿ ਸ਼ਨੀਵਾਰ ਹੀ ਵਿਡਰਾਅ ਕਰਨੀ, ਜਦੋਂ ਅਗਲੇ ਦਿਨ ਸੰਡੇ ਆ ਔਰ ਫਿਰ ਐਤਵਾਰ ਮੰਡੇ ਦੀ ਈਦ ਆ? ਸਾਨੂੰ ਤਾਂ ਪਤਾ ਹੀ ਕੁਝ ਨਹੀਂ। Secondly, if they are reviewing ਕੀਤੀ ਆ ਕੀਤਾ, ਦੇਖੋ, it's not a status symbol, ਨਹੀਂ ਮਿਲਣੀ ਚਾਹੀਦੀ। ਮੈਂ ਤਾਂ ਕਹਿੰਦਾ ਕਿ ਜੇ ਨਹੀਂ ਲੋੜ ਨਾ, ਉਹ ਭਾਈ ਬਿਲਕੁਲ ਧੰਨਵਾਦ ਆ, ਮਗਰ ਲਿਖ ਕੇ ਦੇ ਦਿਓ ਮੈਨੂੰ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤਾਂ ਮੇਰੇ ਘਰ ਜੇ ਕਹਿ ਕੇ ਗਏ ਆ ਸ੍ਰੀ ਅੰਮ੍ਰਿਤਸਰ ਸਾਹਿਬ, ਆਈਪੀਐਸ ਮੀਨਾ ਸਾਹਿਬ ਨੇ ਵਿਜ਼ਿਟ ਕਰਕੇ ਗਏ ਆ, ਮੈਂ ਨਾਂ ਲੈ ਰਿਹਾ। ਇਹ ਕਹਿ ਕੇ ਗਏ ਆ ਜੀ ਕੰਧਾਂ ਉੱਚੀਆਂ ਕਰੋ, ਸੀਸੀਟੀਵੀ ਕੈਮਰੇ ਲਵਾਓ, ਇਹਦੇ ਉੱਤੇ ਫੈਂਸਿੰਗ ਕਰਾਓ ਔਰ ਨੈਟ ਲਾਓ। ਜਦ ਇਹ ਬੰਬ ਬਲਾਸਟ ਹੋ ਰਹੇ ਸੀ, ਜਦੋਂ ਮਜੀਠੇ ਦਾ ਬੰਬ ਬਲਾਸਟ ਹੋਇਆ, ਜੈਂਤੀਪੁਰ ਹੋਇਆ, ਮਹੀਨਾ ਪਹਿਲਾਂ ਤਾਂ ਇਹ ਕਹਿ ਰਹੇ ਆ। ਫਿਰ ਮੈਨੂੰ ਇੱਕ ਚਿੱਠੀ ਲਿਖੀ ਹੈ ਕਿ ਤੁਸੀਂ ਕੋਈ ਬੁਲੇਟ ਪ੍ਰੂਫ ਗੱਡੀ ਦੀ ਤੁਹਾਡੇ ਕੋਲ ਪਰਮਿਸ਼ਨ ਦਿੱਤੀ ਗਈ ਸੀ, ਕਿਉਂਕਿ ਇੱਕ ਐਫੀਡੇਵਿਟ ਲਿਆ, ਉਹਦੀ ਆਰਸੀ ਦੀ ਕਾਪੀ ਦਿਓ। ਹਫਤਾ ਪਹਿਲਾਂ ਦੀ ਉਹ ਮੈਨੂੰ ਫੋਨ ਆਇਆ ਮੇਰੇ ਸਿਕਿਉਰਿਟੀ ਇੰਚਾਰਜ ਨੂੰ। ਮੇਰੇ ਸਿਕਿਉਰਿਟੀ ਇੰਚਾਰਜ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿ ਬੰਦੇ ਗਏ ਕਿੱਧਰ ਤੇ ਗਏ ਕਿੱਧਰ। ਉਹ ਪੁੱਛ ਰਿਹਾ ਕਿ ਇਹਨਾਂ ਦਾ ਏਆਈਜੀ ਆ ਮਨਬੀਰ ਸਿੰਘ, ਮੈਂ ਨਾਂ ਲੈ ਲੈ ਕੇ ਦੱਸ ਰਿਹਾ because ਹੋਇਆ ਕੀ, ਜਦੋਂ ਸਿਕਿਉਰਿਟੀ ਵਾਪਸ ਕਰਾਈ ਗਈ ਤੇ ਸ਼ਨੀਵਾਰ ਦਾ ਦਿਨ ਸੀ, ਮੇਰਾ ਪੀਏ ਹੈ ਸ਼ਲਿੰਦਰ, ਪਤਾ ਨਹੀਂ ਇੱਥੇ ਹੈ ਕਿ ਨਹੀਂ, ਉਹ ਹੈ ਨਹੀਂ ਸ਼ਾਇਦ ਇੱਥੇ। ਉਹਨੂੰ ਪੁੱਛਿਆ ਗਿਆ ਕਿ ਭਾਈ, ਮੈਂ ਉਹਨੂੰ ਪੁੱਛਿਆ ਹੋਇਆ ਕੀ, ਕਹਿੰਦਾ ਜੀ ਇਤਨਾ ਫੋਨ ਆ ਰਿਹਾ ਵੱਖ-ਵੱਖ ਬਟਾਲੀਅਨਾਂ ਤੋਂ ਕਿ ਹੁਣੇ ਪਹੁੰਚੋ ਵਾਪਸ। ਮੈਂ ਆਊਟ ਆਫ ਸਟੇਟ ਸੀ, ਮੈਂ ਆਪਦੇ ਬੱਚੇ ਨੂੰ ਮਿਲਣ ਗਿਆ ਸੀ, ਇੱਥੋਂ ਚਾਰ ਪੰਜ ਘੰਟੇ ਦੀ ਦੂਰੀ ਤੇ ਸੀ।
ਮੈਂ ਕਿਹਾ, ਯਾਰ, ਜੇ ਫੋਨ ਆ ਰਿਹਾ, ਤੂੰ ਸਿਕਿਉਰਿਟੀ ਇੰਚਾਰਜ ਨੂੰ ਪੁੱਛ ਲੈ ਕੀ ਗੱਲ ਹੈ। ਉਹਨੇ ਉਹਨੂੰ ਪੁੱਛਿਆ ਸਿਕਿਉਰਿਟੀ ਇੰਚਾਰਜ ਨੂੰ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਕਿ ਕੋਈ ਵਿਡਰਾਅ ਵੀ ਹੋਏ। ਜਿਹੜਾ ਉਹਨਾਂ ਦਾ ਬੌਸ ਹੈ ਸਿਕਿਉਰਿਟੀ ਦਾ, Z plus, ਜਿਹੜਾ ਵੇਖ ਰਿਹਾ, ਉਹਨੂੰ ਕੁਝ ਨਹੀਂ ਪਤਾ। ਤੁਸੀਂ ਇਹ ਤੋਂ ਹੀ ਅੰਦਾਜ਼ਾ ਲਾ ਲਓ।
ਸਾਰੇ ਸਿਕਿਉ- ਸਾਰੀ ਵਿਡਰਾਅ ਸਾਰੀ ਵਿਡਰਾਅ ਸਿਕਿਉਰਿਟੀ।
ਹਾਂਜੀ। ਉਹਨੂੰ ਪਤਾ ਹੀ ਨਹੀਂ।